ਹੈਲੋ ਜੀ, ਸਤਿ ਸ਼੍ਰੀ ਅਕਾਲ। Aulakh family channel ਤੇ ਤੁਹਾਡਾ ਸਵਾਗਤ ਹੈ। ਅੱਜ ਤਰੀਕ ਹੈਗੀ ਹੈ ਜੀ 20 ਅਗਸਤ, ਦਿਨ ਹੈਗਾ ਜੀ ਬੁੱਧਵਾਰ ਦਾ। ਟਾਈਮ ਹੋ ਗਿਆ ਜੀ 2:45 ਵੱਜ ਗਏ ਨੇ ਤੇ ਅੱਜ ਦੇਖੋ ਮੌਸਮ ਹੈਗਾ ਜੀ ਬਹੁਤ ਜ਼ਿਆਦਾ ਵਧੀਆ। ਲਓ ਜੀ, ਅੱਜ ਪੈ ਗਿਆ ਮੀਂਹ। ਮੀਂਹ ਪਿਆ ਜੀ ਅੱਜ ਬਹੁਤ ਜ਼ਿਆਦਾ। ਭਾਦੋ ਤਾਂ, ਸਾਉਣ 'ਚ ਤਾਂ ਮੀਂਹ ਘੱਟ ਹੀ ਪਿਆ ਜੀ, ਹੁਣ ਤੁਹਾਨੂੰ ਪਤਾ ਹੀ ਆ, ਪਰ ਭਾਦੋ 'ਚ ਮੀਂਹ ਪਿਆ ਜੀ ਅੱਜ ਪੂਰਾ ਫੁੱਲ। ਪਰ ਇਹ ਤਾਂ ਹੁਣ ਆਪਣੀ ਪੰਜਾਬੀਆਂ ਦੀ ਕਹਾਵਤ ਆ, ਜੇ ਮੌਸਮ ਠੰਡਾ ਹੋਵੇ ਆਪਾਂ ਕੜਾਹੀ ਨਾ ਚਾੜ੍ਹੀਏ, ਇਹ ਤਾਂ ਜੀ ਹੋ ਨਹੀਂ ਸਕਦਾ ਹੈਗਾ। ਲਓ ਜੀ, ਆਪਾਂ ਅੱਜ ਲੱਗੇ ਹਾਂ, ਬੱਚਿਆਂ ਨੇ ਪਾ ਲਿਆ ਸੀ ਦੁਪਹਿਰੇ ਸਕੂਲੋਂ ਆ ਕੇ ਰੌਲਾ, ਆਪਾਂ ਬਣਾਵਾਂਗੇ ਅੱਜ ਖੀਰ ਪੂੜੇ। ਤੇ ਅਮਰਤ ਜੀ ਖੀਰ ਪੂੜੇ ਨਹੀਂ ਖਾਂਦੇ, ਉਹਨਾਂ ਨੂੰ ਬਣਾ ਦਾਂਗੇ ਆਪਾਂ ਪਕੌੜੇ। ਅੱਜ ਆਪਾਂ ਰੋਟੀ ਤੇ ਸਬਜ਼ੀ ਨਹੀਂ ਬਣਾਵਾਂਗੇ।
ਲਓ ਜੀ, ਇੱਥੇ ਆਪਾਂ ਸਾਰੀ ਸਲਾਹ ਕਰਨ ਤੋਂ ਬਾਅਦ ਆਪਾਂ ਧਰਨ ਲੱਗ ਗਏ ਸੀਗੇ ਖੀਰ। ਖੀਰ ਵਾਸਤੇ ਮੈਂ ਇੱਕ ਕੌਲੀ ਲਈ ਸੀ ਚੌਲਾਂ ਦੀ। ਚੌਲ ਆਪਣੇ ਘਰੇ ਕਢਾਏ ਹੋਏ ਨੇ ਜੀ। ਜਿਹੜੇ ਚੌਲ ਨੇ ਇਹਨਾਂ ਦੇ ਵਿੱਚ ਕੋਈ ਕੋਈ ਰੂੜੀ ਵੀ ਹੈਗੀ ਆ ਤੇ ਥੋੜ੍ਹੀ ਜਿਹੀ ਗਰਦ ਵੀ ਜ਼ਿਆਦਾ, ਕਿਉਂਕਿ ਘਰ ਦੇ ਚੌਲਾਂ 'ਚ ਤੁਹਾਨੂੰ ਪਤਾ ਹੁੰਦਾ, ਜਿਹੜੇ ਬਾਹਰੋਂ ਲੈਂਦੇ ਆਪਾਂ ਉਹ ਤਾਂ ਬਹੁਤ ਸਾਫ਼ ਹੁੰਦੇ ਨੇ ਚੌਲ। ਫਿਰ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਨ ਲੱਗ ਗਈ ਸੀਗੀ ਚੌਲਾਂ ਨੂੰ, ਕਿਉਂਕਿ ਮੈਂ ਕਿਹਾ ਸੰਡ ਕੇ ਜੇ ਵਿੱਚੋਂ ਨਾਲੇ ਤਾਂ ਗਰਦ ਨਿਕਲ ਜੂਗੀ, ਨਾਲੇ ਜੇ ਕੋਈ ਰੂੜੀ ਹੋਊਗੀ ਉਹ ਨਿਕਲ ਜੂ। ਮੰਮੀ ਮੈਨੂੰ ਕਹਿੰਦੀ ਸੀ ਵੀ ਤੂੰ ਥੋੜ੍ਹਾ ਛੇਤੀ ਕਰ, ਵੀ ਆਪਾਂ ਨੂੰ ਬਾਹਲਾ ਆਥਣ ਹੋ ਜਾਣਾ, ਫਿਰ ਸ਼ਾਮ ਬਹੁਤ ਹਨੇਰਾ ਹੋ ਜੂਗਾ ਲਾਹੁੰਦਿਆਂ ਨੂੰ, ਕਿਉਂਕਿ ਤੁਹਾਨੂੰ ਪਤਾ ਜੀ ਪੂੜਿਆਂ ਦਾ ਕੋਈ ਛੋਟਾ ਮੋਟਾ ਕੰਮ ਤਾਂ ਹੈ ਨਹੀਂ ਗਾ। ਜੇ ਆਪਾਂ ਸੋਚੀਏ, ਪੂੜੇ ਲਾਹੁਣੇ ਬਹੁਤ ਜ਼ਿਆਦਾ ਔਖੇ ਨੇ, ਕਿਉਂਕਿ ਪਾਣੀ ਛਾਨਣ ਵਾਲਾ ਹੀ ਕੰਮ ਹੋ ਜਾਂਦਾ ਤੁਹਾਨੂੰ ਪਤਾ। ਲਓ ਜੀ, ਇੰਨੇ ਮੈਂ ਚੌਲ ਸਾਰੇ ਸੰਡ ਦਿੱਤੇ ਨੇ। ਹੁਣ ਮੈਂ ਇਹਦੇ ਵਿੱਚੋਂ ਲੱਗ ਗਈ ਸੀ ਜੀ ਕੋਈ ਕੋਈ ਰੂੜੀ ਸਾਫ਼ ਕਰਨ, ਤੇ ਹੁਣ ਮੈਂ ਇਹਨਾਂ ਨੂੰ ਪਾ ਲੂੰ ਗੜਬੀ ਦੇ ਵਿੱਚ। ਗੜਬੀ ਵਿੱਚ ਪਾ ਕੇ ਮੈਂ 10 ਕੁ ਮਿੰਟ ਭਿਉਂ ਦੂੰਗੀ। ਬਸ ਭਿਉਣ ਤੋਂ ਬਾਅਦ ਜੀ ਮੈਂ ਇਹਨਾਂ ਨੂੰ ਪਾ ਆਉਂਗੀ ਦੁੱਧ ਦੇ ਵਿੱਚ, ਖੀਰ ਆਪਣੀ ਰਿੱਝ ਜੂਗੀ।
ਲਓ ਜੀ, ਖੀਰ ਬਣ ਕੇ ਆਪਣੀ ਹੋ ਗਈ ਜੀ ਤਿਆਰ। ਆਪਾਂ ਬਣਾ ਲਈ ਖੀਰ। ਲਓ ਜੀ, ਇੱਧਰ ਪਕੌੜਿਆਂ ਦਾ ਸਮਾਨ ਕਰਿਆ ਪਿਆ ਤਿਆਰ। ਲਓ ਜੀ, ਆਪਾਂ ਬਣਾਉਣ ਲੱਗਦੇ ਹਾਂ ਹੁਣ ਪੂੜੇ।
ਲਓ ਜੀ, ਇੱਥੇ ਮੈਂ ਧਾਰਾਂ ਚੋ ਕੇ ਦੁੱਧ ਸਾਰਾ ਸਾਂਭ ਆਈ ਸੀਗੀ। ਅੰਦਰਲੇ ਭਾਂਡੇ ਭੂੰਡੇ ਸਾਰੇ ਮੈਂ ਸਾਫ਼ ਕਰੇ ਸੀ ਚੰਗੀ ਤਰ੍ਹਾਂ, ਸਾਰਾ ਕੰਮ ਅੰਦਰਲਾ ਮੈਂ ਕੰਪਲੀਟ ਕਰ ਆਈ ਸੀ।
ਖੀਰ 'ਚ ਮਿੱਠਾ ਪਾ ਕੇ ਖੀਰ ਰੱਖ ਆਈ ਸੀਗੀ ਅੰਦਰ। ਅਤੇ ਵੈਸੇ ਖੀਰ ਮੰਮੀ ਨੇ ਰਝਾਤੀ ਸੀਗੀ, ਮੈਂ ਰੱਖ ਗਈ ਸੀ, ਮੈਂ ਧਾਰਾਂ ਚੋਣ ਵਗ ਗਈ ਸੀਗੀ। ਇੱਥੇ ਆਪਣਾ ਸਾਰਾ ਕੰਮ ਕੰਪਲੀਟ ਕਰਨ ਤੋਂ ਬਾਅਦ ਪਹਿਲਾਂ ਮੰਮੀ ਨੇ ਮੇਰੇ ਆਉਂਦੇ ਨੂੰ ਸਾਰਾ ਸਮਾਨ ਤਿਆਰ ਕਰਕੇ ਰੱਖ ਲਿਆ ਸੀ, ਨਾਲੇ ਪਕੌੜਿਆਂ ਦਾ ਅਤੇ ਨਾਲੇ ਪੂੜਿਆਂ ਦਾ। ਸਾਰਾ ਆਟਾ ਮੰਮੀ ਨੇ ਗੁੰਨਿਆ ਸੀਗਾ। ਆਟਾ ਗੁੰਨ ਕੇ ਮੰਮੀ ਕਹਿੰਦੇ, ਚੱਲ ਜਾਨੂੰ ਮੈਂ ਲੱਗਦੀ ਹਾਂ ਵੀ ਜਾਨੂੰ ਤੂੰ ਧਾਰਾਂ ਚੋ ਕੇ ਆਪਦਾ ਕੰਮ ਕੰਪਲੀਟ ਕਰਕੇ ਫਿਰ ਤੂੰ ਮੇਰੇ ਨਾਲ ਲਹਾ ਦੀਂ। ਮੈਂ ਕਿਹਾ ਠੀਕ ਆ। ਅਤੇ ਉਹ ਤੋਂ ਬਾਅਦ ਮੈਨੂੰ ਕਾਫੀ ਟਾਈਮ ਲੱਗ ਗਿਆ ਸੀਗਾ। ਫਿਰ ਮੰਮੀ ਨੇ ਥੋੜ੍ਹੇ ਜਿਹੇ ਪੂੜੇ ਤਾਂ ਲਾ ਲਏ ਸੀਗੇ ਇਕੱਲੀ ਨੇ। ਅਤੇ ਉਸ ਤੋਂ ਬਾਅਦ ਜੀ ਫਿਰ ਮੈਂ ਆ ਗਈ ਸੀਗੀ। ਫਿਰ ਜੇ ਆਪਾਂ ਉੱਧਰਲੇ ਪਾਸੇ ਰੱਖੀ ਸੀਗੀ, ਖੀਰ ਬਣਾਈ ਸੀਗੀ ਚੁਰ ਦੇ ਵਿੱਚ, ਅਤੇ ਖੀਰ ਬਣ ਗਈ ਸੀ ਆਪਣੀ, ਉਹ ਮੈਂ ਲਾਹ ਕੇ ਅੰਦਰ ਰੱਖ ਆਈ ਸੀਗੀ। ਫਿਰ ਇੱਧਰ ਮੰਮੀ ਮੈਨੂੰ ਬਣਾ ਕੇ ਪੂੜੇ ਥੋੜ੍ਹੇ ਜਿਹੇ ਕੱਚੇ ਰੱਖ ਕੇ ਦੂਜੇ ਪਾਸੇ ਤਵੀ 'ਤੇ ਪਾ ਦਿੰਦੇ ਸੀ, ਮੈਂ ਤਵੀ 'ਤੇ ਰਾੜਤੇ ਜੀ। ਉਹੀ ਆਪਣੇ ਛੇਤੀ ਛੇਤੀ ਪੂੜੇ ਪੱਕ ਗਏ, ਨਹੀਂ ਤਾਂ ਆਪਾਂ ਨੂੰ ਬਹੁਤ ਜ਼ਿਆਦਾ ਟਾਈਮ ਲੱਗ ਜਾਣਾ ਸੀਗਾ। ਅਤੇ ਫਿਰ ਵੀ ਸਾਨੂੰ 2 ਘੰਟੇ ਲੱਗ ਗਏ ਜੀ ਪੂੜੇ ਲਾਉਂਦਿਆਂ ਨੂੰ, ਕਿਉਂਕਿ ਤੁਹਾਨੂੰ ਪਤਾ ਹੀ ਆ ਥੋੜ੍ਹਾ ਥੋੜ੍ਹਾ ਇਹ ਵੀ ਪਾਣੀ ਸਾਨਣ ਵਾਂਗ ਹੀ ਹੁੰਦਾ ਗਾ, ਬਹੁਤ ਜ਼ਿਆਦਾ ਟਾਈਮ ਲੱਗਦਾ ਅਤੇ ਰੜਨ ਨੂੰ ਬਹੁਤ ਜ਼ਿਆਦਾ ਟਾਈਮ ਲੱਗਦਾ। ਅਤੇ ਇੱਥੇ ਸ਼ਾਮ ਹੋ ਗਈ ਸੀ ਜਮਾਂ ਹੀ। ਅਤੇ ਮੰਮੀ ਮੈਨੂੰ ਗੱਲਾਂ ਦੱਸਦੇ ਸੀਗੇ ਵੀ ਅੱਗੇ ਤਾਂ ਪੂੜਿਆਂ ਦਾ ਅਤੇ ਗੁਲਗੁਲਿਆਂ ਦਾ, ਪਕੌੜਿਆਂ ਦਾ, ਜੇ ਆਪਾਂ ਘਰੇ ਸਮਾਨ ਬਣਾਉਂਦੇ ਹਾਂ, ਉਹ ਤਾਂ ਬਹੁਤ ਜ਼ਿਆਦਾ ਚਾਅ ਹੁੰਦਾ ਸੀ, ਕਿਉਂਕਿ ਅੱਗੇ ਇੰਨਾ ਕੁਛ ਜੀ ਖਾਣ ਨੂੰ ਨਹੀਂ ਸੀ ਹੁੰਦਾ। ਹੁਣ ਤਾਂ ਬੱਚਿਆਂ ਨੂੰ ਖਾਣ ਨੂੰ ਰੋਜ਼ ਨਿੱਤ ਨਵਾਂ ਕੁਛ ਨਾ ਕੁਛ ਚਾਹੀਦਾ। ਬਾਕੀ ਫਲ ਫਰੂਟ ਵੀ ਹੁਣ ਆਮ ਆਪਣੇ ਘਰਾਂ 'ਚ ਹੁੰਦੇ ਹੀ ਨੇ, ਤੁਹਾਨੂੰ ਪਤਾ ਹੀ ਆ। ਅਤੇ ਮੰਮੀ ਕਹਿੰਦੇ ਅੱਗੇ ਤਾਂ ਜਦੋਂ ਕਾਤਰੋਂ ਵਾਲਾ ਬਾਪੂ, ਮਤਲਬ ਥੋੜ੍ਹਾ ਜਿਹਾ ਮੀਂਹ ਪੈਂਦਾ ਸੀ, ਜਦੀ ਕਹਿ ਦਿੰਦਾ ਸੀਗਾ ਮੇਰੀ ਮੰਮੀ ਦਾ ਬਾਪੂ ਮਤਲਬ, ਵੀ ਭਾਈ ਲਿਆ ਲਾ ਲਓ ਗੁਲਗੁਲੇ, ਭਾਈ ਲਾ ਲਓ ਪੂੜੇ। ਮੰਮੀ ਮੈਨੂੰ ਇੱਦਾਂ ਗੱਲਾਂ ਦੱਸ ਰਹੇ ਸੀ। ਗੱਲਾਂ ਦੱਸਦੇ ਦੱਸਦੇ ਅਸੀਂ ਐਵੇਂ ਚਲੋ ਦੋਨਾਂ ਦਾ ਜੀਅ ਲੱਗ ਗਿਆ ਜੀ, ਸੱਸ ਨੂੰਹ ਦਾ। ਅਸੀਂ ਦੋਨਾਂ ਸੱਸ ਨੂੰਹਾਂ ਨੇ ਪੂੜੇ ਲਾ ਲਏ। ਉਸ ਤੋਂ ਬਾਅਦ ਫਿਰ ਸਾਨੂੰ ਥੋੜ੍ਹਾ ਜਿਹਾ ਲੇਟ ਹੀ ਹੋ ਗਈ ਸੀਗੀ ਕੰਮ। ਫਿਰ ਮੰਮੀ ਮੈਨੂੰ ਕਹਿੰਦੇ ਵੀ ਚੱਲ ਤੂੰ ਮੇਰੇ ਨਾਲ ਪੂੜੇ ਲਹਾ ਦੇ, ਵੀ ਪਕੌੜੇ ਮੈਨੂੰ ਤੂੰ ਸਮਾਨ ਫੜਾ ਦੇ ਸਾਰਾ ਤੇਲ ਪਾ ਕੇ, ਅਤੇ ਨਾਲੇ ਅੰਦਰੋਂ ਸਮਾਨ ਲਿਆ ਦੇ, ਮੈਂ ਪਕੌੜੇ ਲਾ ਦੂੰਗੀ, ਵੀ ਤੂੰ ਜਾਨੂੰ ਕੁੱਤਿਆਂ ਨੂੰ ਰੋਟੀ ਰੂਟੀ ਪਾ ਲਾ ਅਤੇ ਨਾਲੇ ਇਹਨਾਂ ਨੂੰ ਤੂੰ ਖਾਣ ਨੂੰ ਪੂੜੇ ਦੇ ਦੇ। ਲਓ ਜੀ, ਮੈਂ ਅਤੇ ਮੰਮੀ ਨੇ ਇੱਥੇ ਪੂੜੇ ਬਸ ਥੋੜ੍ਹੇ ਹੀ ਰਹਿੰਦੇ ਸੀਗੇ, ਬਣਾ ਹੀ ਲਏ ਸੀ ਤਕਰੀਬਨ। ਪ੍ਰਾਮਿਲ ਆਪ ਆਏ, ਪ੍ਰਾਮਿਲ ਆਪ ਅਤੇ ਅਮਰਤ ਆਏ ਸੀਗੇ ਖੇਤੋਂ। ਉਹਨਾਂ ਨੇ ਵਿੱਚ ਦੀ, ਪ੍ਰਾਮਿਲ ਆਪ ਨੇ ਤਾਂ ਇੱਕ ਖਾ ਲਿਆ ਸੀਗਾ, ਅਮਰਤ ਕਹਿੰਦੇ ਮੈਂ ਨਹਾ ਕੇ ਖਾਊਂ। ਉਹ ਲੱਗੇ ਹੋਏ ਸੀਗੇ ਟੋਕਾ ਕਰਨ। ਅਤੇ ਲਓ ਜੀ, ਅਸੀਂ ਇੱਥੇ ਸੱਸ ਨੂੰਹ ਨੇ ਛੇਤੀ ਛੇਤੀ ਪੂੜੇ ਲਾ ਲਏ।
ਪੂੜੇ ਬਹੁਤ ਜ਼ਿਆਦਾ ਵਧੀਆ ਅਤੇ ਬਹੁਤ ਜ਼ਿਆਦਾ ਸਵਾਦ ਬਣੇ ਸੀ ਜੀ, ਅਤੇ ਊਂ ਵੀ ਬਹੁਤ ਜ਼ਿਆਦਾ ਸੋਹਣੇ ਬਣੇ, ਸੋਫਟ ਸੋਫਟ ਸੀਗੇ ਪੂਰੇ, ਪੋਲੇ ਪੋਲੇ ਪੂੜੇ ਸੀ, ਬਹੁਤ ਜ਼ਿਆਦਾ ਸਵਾਦ ਬਣੇ ਜੀ। ਅਤੇ ਚਲੋ ਸਾਡੇ ਦੋ ਜਣਿਆਂ ਕਰਕੇ ਛੇਤੀ ਲਹਿ ਗਏ ਜੀ ਪੂੜੇ। ਦੇਖੋ ਤੁਹਾਨੂੰ ਪੂੜਾ ਜ਼ੂਮ ਕਰਕੇ ਦਿਖਾਉਂਦੇ ਹਾਂ, ਬਹੁਤ ਜ਼ਿਆਦਾ ਵਧੀਆ ਬਣੇ ਸੀਗੇ ਪੂੜੇ। ਦੋ ਜਣਿਆਂ ਕਰਕੇ ਛੇਤੀ ਲਹਿ ਗਏ ਜੀ, ਨਹੀਂ ਤਾਂ ਇੱਕ ਜਣਿਆਂ ਦਾ ਤਾਂ ਇਹ ਬਹੁਤ ਜ਼ਿਆਦਾ ਟਾਈਮ
ਬਹੁਤ ਜ਼ਿਆਦਾ ਟਾਈਮ ਲੱਗਦਾ। ਅਤੇ ਲਓ ਜੀ, ਮੰਮੀ ਇੱਥੇ ਬਣਾਈ ਜਾਂਦੇ ਸੀ, ਮੈਂ ਛੇਤੀ ਛੇਤੀ ਉਹਨਾਂ ਨੂੰ ਰਾੜੀ ਜਾਂਦੀ ਸੀ। ਲਓ ਜੀ, ਪੂੜੇ ਆਪਣੇ ਤਕਰੀਬਨ ਬਣ ਚੁੱਕੇ ਸੀਗੇ, ਥੋੜ੍ਹੇ ਜਿਹੇ ਰਹਿੰਦੇ ਸੀਗੇ ਪੂੜੇ।
ਤੇ ਇੱਥੇ ਮੰਮੀ ਕੜਛੀਆਂ ਨਾਲ ਪੂੜਾ ਪਾਉਂਦੇ ਸੀਗੇ ਤੇ ਸਾਡੇ ਇੱਕ ਪੂੜੇ ਨੂੰ ਆਲੇ ਦੁਆਲੇ ਫੈਲਾਉਣ ਵਾਸਤੇ ਲਿਆਂਦਾ ਹੋਇਆ ਸੀਗਾ ਲੱਕੜ ਦਾ, ਖੁਰਚਣਾ ਜੀ ਕਹਿੰਦੇ ਨੇ ਜਿਹਨੂੰ, ਖੁਰਚਣਾ ਹੀ ਆ। ਤੇ ਆਹ ਖੁਰਚਣੇ ਜਿਹੇ ਨਾਲ ਮੰਮੀ ਇੱਦਾਂ ਆਲੇ ਦੁਆਲੇ ਨੂੰ ਫੈਲਾ ਦਿੰਦੇ ਸੀਗੇ। ਤੁਸੀਂ ਦੇਖੋ ਪੂੜਾ ਕਿੰਨਾ ਵਧੀਆ ਬਣਦਾ, ਕਿਉਂਕਿ ਪੱਤਿਆਂ ਨਾਲ ਜੀ ਪੂੜਾ ਉਨਾ ਵਧੀਆ ਨਹੀਂ ਬਣਦਾ। ਆਪਾਂ ਪੱਤਿਆਂ ਨਾਲ ਕਰ ਤਾਂ ਲੈਂਦੇ ਹਾਂ, ਬਾਕੀ ਪੱਤਿਆਂ ਨਾਲ ਨਹੀਂ ਵਧੀਆ ਬਣਦਾ ਹੈਗਾ। ਲਓ ਜੀ, ਮੰਮੀ ਇੱਥੇ ਲਾਹੁਣ ਲੱਗ ਗਏ ਸੀਗੇ ਪਕੌੜੇ ਤੇ ਮੈਂ ਲੱਗ ਗਈ ਸੀਗੀ ਕੁੱਤਿਆਂ ਨੂੰ ਖਾਣਾ ਪਾਉਣ। ਬਾਕੀ ਅੰਮ੍ਰਿਤ ਹੋਣਾਂ ਨੂੰ ਵੀ ਰੋਟੀ ਦਿੱਤੀ ਜੀ। ਸਾਰੇ ਮੈਂ ਉੱਧਰ ਉੱਪਰਲੇ ਕੰਮ ਕਰ ਲਏ ਸੀਗੇ, ਫਿਰ ਮੰਮੀ ਨੇ ਬਣਾਤੇ ਸੀਗੇ ਪਕੌੜੇ। ਤੇ ਚਲੋ ਜੀ, ਇੱਥੇ ਸ਼ਾਮ ਦੇ 7 ਵੱਜ ਗਏ ਸੀਗੇ। ਲਓ ਵੀ ਆਪਾਂ ਵੀ ਕਰਦੇ ਹਾਂ ਵੀਡੀਓ the and. ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਜੀ। ਤੁਸੀਂ ਮੇਰੀ ਵੀਡੀਓ ਜ਼ਿਆਦਾ ਦੇਖਦੇ ਹੋ ਤੇ ਸਬਸਕ੍ਰਾਈਬ ਮੇਰਾ ਬਹੁਤ ਜਾਣੇ ਘੱਟ ਕਰਿਆ ਹੋਇਆ ਜੀ। ਤੇ ਤੁਸੀਂ ਜਿਹੜੇ ਵੀ ਮੇਰੇ ਵੀਡੀਓ ਦੇਖਦੇ ਹੋ, ਪਲੀਜ਼ ਆਪਣਾ ਮੋਬਾਇਲ ਚੈੱਕ ਕਰੋ ਤੇ ਮੇਰੇ ਚੈਨਲ ਨੂੰ ਜ਼ਰੂਰ ਜ਼ਰੂਰ ਸਬਸਕ੍ਰਾਈਬ ਕਰੋ। ਮੈਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਚਲੋ ਜੀ, ਆਪਾਂ ਵੀ ਖਾਵਾਂਗੇ ਹੁਣ ਪੂੜੇ ਤੇ ਖਾਵਾਂਗੇ ਪਕੌੜੇ। ਤੇ ਚਲੋ ਜੀ, ਤੁਸੀਂ ਮੇਰੀ ਵੀਡੀਓ ਨੂੰ ਪੂਰਾ ਦੇਖਿਆ ਕਰੋ। ਦੇਖੋ ਪਕੌੜੇ ਵੀ ਕਿੰਨੇ ਜ਼ਿਆਦਾ ਵਧੀਆ ਬਣੇ ਨੇ ਜੀ। ਮੰਮੀ ਇੱਥੇ ਇਕੱਲੇ ਹੀ ਲੱਗੇ ਹੋਏ ਸੀਗੇ ਤੇ ਮੰਮੀ ਕਹਿੰਦੇ ਮੇਰੀ ਵੀਡੀਓ ਨਹੀਂ ਆਉਣੀ ਚਾਹੀਦੀ, ਪਰ ਮੈਂ ਫਿਰ ਵੀ ਮੰਮੀ ਦੀ ਵੀਡੀਓ ਬਣਾ ਲਈ। ਤੇ ਚਲੋ ਠੀਕ ਹੈ ਜੀ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।